ਗੋਬਿੰਦ ਜੀ ਦੇ ਲਾਲ ਹਾ ਗੋਬਿੰਦ ਜੀ ਦੇ ਲਾਲ ਹਾ ਐਸਾ ਰਾਜ ਦਿਲਾਂ ਤੇ ਦਿਲਾਂ ਤੇ ਦਿਲਾਂ ਤੇ ਜਦੋਂ ਨਾ ਜਾ ਜਾ ਕੇ ਸੇਵਾ ਕਰਦੇ ਹਾਂ ਨਾ ਸੇਵਾ ਉਹਨਾਂ ਨੂੰ ਜਾ ਪ੍ਰਸ਼ਾਦਾ ਛਕਾਉਂਦੇ ਹੋ ਜਿੱਥੇ ਕੋਈ ਵੀ ਨਹੀਂ ਪਹੁੰਚਦਾ ਉਥੇ ਜਾ ਲੰਗਰ ਲਾਉਂਦੇ ਹੋ ਜਿੱਥੇ ਕੋਈ ਵੀ ਨਹੀਂ ਪਹੁੰਚਦਾ ਉਹਨਾਂ ਨੂੰ ਜਾ ਸਾਥ ਦੇਉਂਦੇ ਹੋ ਜਿਨ੍ਹਾਂ ਨੂੰ ਕੋਈ ਵੀ ਨਹੀਂ ਸਾਥ ਦਦਾ ਉਦੋਂ ਕਹਿੰਦਾ ਉਹ ਆ ਸਿੱਖ ਆ ਪੰਜਾਬੀ ਆ ਹੁਣ ਜਦੋਂ ਆ ਹੜ ਆਏ ਐ ਮਦਦ ਕਰਨ ਵਾਸਤੇ ਗਏ ਐ ਕੋਠਿਆਂ ਤੇ ਚੜੇ ਹੋਏ ਮਸਾਂ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਕਹਿੰਦੇ ਤੁਸੀਂ ਠੀਕ ਹੋ ਕਹਿੰਦੇ ਸਾਡਾ ਫੇਰ ਪੁੱਛ ਲਿਓ ਪਹਿਲਾਂ ਆਏ ਹਾਂ ਤੇ ਕੁਝ ਛੱਕ ਕੇ ਜਾਇਓ ਸਾਡੇ ਕੋਲ ਮਧਵੈਦਾਂ ਦੇ ਸਿੰਘ ਜੇ ਆਈ ਗਿਆ ਤੇ ਕੋਈ ਛੱਕ ਕੇ ਜਾ ਐਸਾ ਦਿਲਾਂ ਤੇ ਰਾਜ ਜਿੱਥੇ ਜਾਓ ਰਾਜ ਕਰੋ ਰਾ